ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਈਰਾਨ ਤੋਂ ਜ਼ਬਤ ਕੀਤੇ ਜਹਾਜ਼ ਤੇ ਸਵਾਰ ਭਾਰਤ ਚਾਲਕ ਦਲ ਦੀ ਮਹਿਲਾ ਪਰਤੀ ਦੇਸ਼। ਈਰਾਨ ਵੱਲੋਂ ਜ਼ਬਤ ਕੀਤੇ ਗਏ ਜਹਾਜ਼ ਦੀ ਵਿਦੇਸ਼ ਮੰਤਰਾਲੇ ਵੱਲੋਂ ਵਿਵਾਦ ਨੂੰ ਕਿਹਾ ਹੈ ਕਿ 13 ਅਪ੍ਰੈਲ ਨੂੰ ਹਾਰਮਜ਼ ਜਲਡਮਰੂ ਸਟ੍ਰੇਟ ਨੇੜੇ ਈਰਾਨ ਦੇ ਰੋਇਲ ਵੇਵ ਗਾਰਡ ਦੁਆਰਾ ਜ਼ਬਤ ਕੀਤੇ ਗਏ ਇੱਕ ਮਾਲਵਾਹਕ ਜਹਾਜ਼ ਦੇ ਚਾਲਕ ਦਲ ਦਾ ਸ਼ਾਮਿਲ ਇੱਕ ਭਾਰਤੀ ਮਹਿਲਾ ਸੁਰੱਖਿਅਤ ਘਰ ਪਹੁੰਚ ਗਈ ਹੈ। ਇਸ ਦੇ ਨਾਲ ਹੀ ਤਹਿਰਾਨ ਵਿੱਚ ਭਾਰਤੀ ਮਿਸ਼ਨ ਨੇ ਈਰਾਨ ਸਰਕਾਰ ਦੇ ਠੋਸ ਯਾਤਰੀ ਨਾਲ ਕੇਰਲ ਦੇ ਤ੍ਰਿਸੂਰ ਤੋਂ ਭਾਰਤ ਡੈਕ ਕ੍ਰੈਡਿਟ ਐਂਡ ਟ੍ਰਾਂਜ਼ੈਕਸ਼ਨ ਤੋਂ ਕੰਟਰੋਲ ਜਹਾਜ਼ MSC Aries ਤੇ ਭਾਰਤੀ ਚਾਲਕ ਦਲ ਦੇ ਮੈਂਬਰਾਂ ਵਿੱਚੋਂ ਇੱਕ ਸੀ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਰਣਧੀਰ ਜੈਸਵਾਲ ਨੇ ਟਵੀਟ ਕਰਕੇ ਇਸ ਦੀ ਜਾਣਕਾਰੀ ਦਿੱਤੀ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।